ਮੰਮੀ, ਤੁਸੀਂ ਫੇਰ ਉਹੀ ਗੱਲ ਕੀਤੀ ਨਾ, ਤੁਸੀਂ ਮੇਰੇ ਨਾਲ ਇੱਕ ਵਾਰੀ ਸਲਾਹ ਵੀ ਨਹੀਂ ਕੀਤੀ।
ਕੀ ਗੱਲ ਕੀਤੀ?
ਮੰਮੀ, ਤੁਹਾਨੂੰ ਪਤਾ ਸੀ ਨਾ ਹਲੇ ਆਪਾਂ ਗੱਲ ਬਾਹਰ ਨਹੀਂ ਕੱਢਣੀ ਸੀ।
ਆ ਕਿਹੜੀ ਗੱਲ?
ਮੰਮੀ, ਫੇਰ ਤੁਸੀਂ ਉਹੀ ਕੰਮ ਕਰਤਾ ਜੇ।
ਮੈਂ ਕੁਛ ਨਹੀਂ ਕੀਤਾ।
ਕਿਉਂ ਨਹੀਂ ਕੀਤਾ? ਤੁਸੀਂ ਸਿਮਰਤ ਨੂੰ ਸਾਰਾ ਕੁਝ ਨਹੀਂ ਦੱਸਿਆ?
ਸਿਮਰਤ ਨੂੰ ਦੱਸਣਾ ਤਾਂ ਹੈਗਾ ਹੀ ਸੀਗਾ। ਤਾਂ ਉਹ ਲੜ ਕੇ ਚਲੀ ਗਈ ਸੀ ਉਧਰ, ਤੇ ਫੇਰ ਜੇ ਚਲੀ ਜਾਂਦੀ ਤਾਂ ਉਹਨਾਂ ਨੂੰ ਵੀ ਪਤਾ ਲੱਗਦਾ। ਪੁੱਤ, ਇਹ ਗੱਲ ਚੰਗੀ ਨਹੀਂ ਨਾ, ਇਹ ਸਾਡੇ ਤਿੰਨਾਂ ਜਣਿਆਂ 'ਚ ਗੱਲ ਆ, ਤੇ ਜੇ ਉਹਨਾਂ ਸਾਰਿਆਂ ਨੂੰ ਪਤਾ ਲੱਗਾ ਤਾਂ ਕੀ ਕਹਿਣਗੇ ਉਹ ਸਾਨੂੰ? ਗਲਤ ਕਹਿਣਗੇ ਨਾ। ਇਸ ਕਰਕੇ ਸਿਮਰਤ ਨੂੰ ਤਾਂ ਦੱਸਿਆ ਹੀ ਤੇ ਤੂੰ ਆ ਜਾਏਗਾ ਤਾਂ ਫਿਰ ਤੇ ਕੋਈ ਗੱਲ ਨਹੀਂ। ਉਹ ਤੋਂ ਪਹਿਲਾਂ ਮੈਨੂੰ ਦੱਸਦਾ ਵੀ ਇਸ ਗੱਲ ਕਰਕੇ ਤੈਨੂੰ ਅਸੀਂ ਮਨਾ ਕਰਦੇ, ਤੂੰ ਚੁੱਪ ਕਰ ਜਾ, ਤੇਰਾ ਟਾਈਮ ਕੱਢਣ ਡਏ ਆ। ਫਿਰ ਉਹ ਸਮਝੀ, ਫਿਰ ਆਪਾਂ ਤਾਲੀਆਂ ਮਲਾਈਆਂ।
ਪਰ ਮੰਮੀ, ਮੈਨੂੰ ਤਾਂ ਤੁਸੀਂ ਇਹ ਕਿਹਾ ਸੀ ਕਿ ਜਿਹੜੀ ਵੀ ਗੱਲ ਹੈ ਤੂੰ ਸਿਮਰਤ ਨਾਲ ਕਰੀਂ, ਤੁਸੀਂ ਕਿਉਂ ਕਰਤੀ ਜੇ?
ਪੁੱਤ, ਜੇ ਤੂੰ ਨਾ ਆਉਣਾ ਤੇ ਕੰਮ ਖਰਾਬ ਹੁੰਦਾ ਤਾਂ ਫਿਰ ਮੈਂ ਕੀ ਕਰਦੀ? ਫਿਰ ਮੈਂ ਵੇਲਾ ਸਾਂਭਿਆ ਵੀ ਚੱਲ ਮੈਂ ਹੀ ਦੱਸ ਦਿੰਨੀ ਆ। ਸਾਹਿਲ ਨੇ ਕੀ ਦੱਸਣਾ ਸੀ, ਮੈਂ ਦੱਸ ਦਿੰਦੀ, ਦੱਸਣਾ ਤਾਂ ਉਹੀ ਸੀ ਨਾ, ਫਿਰ ਮੈਂ ਦੱਸਤਾ।
ਚਲੋ ਮੰਮੀ, ਹੁਣ ਜੋ ਹੋ ਗਿਆ ਸੋ ਹੋ ਗਿਆ, ਹੁਣ ਉਹਨੂੰ ਪਤਾ ਤਾਂ ਲੱਗ ਹੀ ਗਿਆ ਵਾ।
ਪਤਾ ਤੇ ਲੱਗ ਗਿਆ, ਪਰ ਤੂੰ ਵੀ ਕਹਿ ਦੀ ਨਾ ਆਪਣੇ ਤਰੀਕੇ ਨਾਲ ਕਿ ਤੂੰ ਸਮਝਦੀ ਨਹੀਂ ਹੈਗੀ, ਸਮਝ ਜਾ।
ਮੈਂ ਕੋਈ ਨਹੀਂ, ਸਮਝਾ ਲੂੰਗਾ।
ਤੂੰ ਸਮਝਾਵੀਂ। ਕੁਛ ਗੱਲਾਂ ਮੈਂ ਦੱਸੀਆਂ ਤੇ ਕੁਛ ਦੱਸੀਆਂ ਵੀ ਨਹੀਂ ਨਾ ਮੈਂ। ਮੋਟੀਆਂ ਮੋਟੀਆਂ ਦੋ ਤਿੰਨ ਗੱਲਾਂ ਦੱਸ ਕੇ ਤੈਨੂੰ ਸਮਝਾਇਆ ਖਾਲੀ।
ਹੱਸੀ ਜਾਂਦੇ ਜੇ।
ਤਾਂ ਕੀ ਕਰਾਂ ਫਿਰ?
ਉਹੀ ਤਾਂ ਮੈਂ ਤੁਹਾਨੂੰ ਦੱਸਣ ਡਿਆ ਵਾਂ।
ਬਹਿ ਜਾ।
ਪਰ ਮਾਤਾ, ਮੇਰੀ ਗੱਲ ਸੁਣ ਇੱਕ, ਤੂੰ ਆ ਬਿਲਕੁਲ ਕੱਚੀ ਚੋਰ।
ਹੋਰ ਕੀ।
ਵੇ ਕੱਚੀ ਨਹੀਂ ਚੋਰ, ਜਿੱਦਾਂ ਉਦਣ ਛੱਡ ਕੇ ਚਲ ਗਈ ਸੀ ਚੁੱਪ ਕਰਕੇ, ਉਧਰ ਜਾ ਕੇ ਕੋਈ ਗੱਲ ਕਰਦੀ ਤੇ ਫੇਰ ਆਪਾਂ ਕਿਤੇ ਬਾਰ ਬਾਰ ਉਧਰ ਜਾਊਗੀ, ਕੁਛ ਨਾ ਕੁਛ ਗੱਲ ਦਾ ਪਤਾ ਲੱਗੂਗਾ। ਇਹ ਆਂਦੀ, ਸ਼ੰਮੀ ਆਂਦੀ ਮੈਂ ਚੱਲ ਜਾਣਾ, ਫਿਰ ਤਾਂ ਮੈਨੂੰ ਥੋੜਾ ਜਿਹਾ ਹਿੰਟ ਦਿੱਤੀ ਵੀ ਐਸ ਕਰਕੇ ਤੂੰ ਚੁੱਪ ਰਹਿ, ਤੇਰਾ ਟਾਈਮ ਕੱਢਣ ਡਏ ਆਪਾਂ, ਫਿਰ ਵੇਖੀਂ ਕੀ ਹੁੰਦਾ ਇਸ ਘਰ
ਉਹ ਤੇਰਾ ਵੈਸੇ ਬੜਾ ਸਤਿਕਾਰ ਕਰਦੀ ਆ, ਇੰਨਾ ਹਿੰਟ ਦੇਣ ਦੀ ਲੋੜ ਹੀ ਨਹੀਂ ਤੈਨੂੰ। ਤੂੰ ਸਿੱਧਾ ਹੀ ਵੈਸੇ ਬਕਵਾ ਲਾ ਜੋ ਬਕਵਾਉਣਾ, ਇੰਨੀ ਗੱਲ ਕੀ ਦੱਸਣ ਦੀ ਲੋੜ ਹੀ ਇੱਧਰ ਵੇਖ, ਲੱਗਦਾ ਜੱਟ ਦਾ ਪਤਾ ਕਿਤੇ?
ਨਹੀਂ, ਇਹੋ ਜਿਹੀ ਕੋਈ ਗੱਲ ਨਹੀਂ। ਜੱਟ ਦਾ
ਮਰ ਮਰ ਜਾਂਦੀ ਅਗਲੀ, ਕਹਿੰਦੀ ਇਹ ਆ ਕਿ ਤੇਰੇ ਵਰਗਾ ਕੋਈ ਹੈਗਾ ਹੀ ਨਹੀਂ ਆ।
ਹੈਗਾ ਹੀ ਨਹੀਂ ਆ।
ਪਰ ਉਹਨੂੰ ਕੀ ਪਤਾ ਕਿ ਮੈਂ ਕਿੱਡਾ ਕੁੱਤੇ ਦਾ ਵੱਢਿਆ ਮੈਂ।
ਵੀ ਕਰਨ ਕੀ ਡਏ ਆਪਾਂ।
ਪਰ ਨਾ ਮੰਮੀ ਨੇ ਇੱਕ ਗੱਲ ਗਲਤ ਕੀਤੀ ਆ। ਤੁਹਾਨੂੰ ਸਿਮਰਤ ਦਾ ਪਤਾ ਤਾਂ ਹੈਗਾ ਵਾ, ਮਾੜੀ ਜਿਹੀ ਉਹਦੀ ਕਿਸੇ ਨਾਲ ਗੱਲ ਹੋਈ ਨਾ ਕਿਤੇ ਉਹ ਸ਼ੰਮੀ ਨਾਲ, ਉਹਨੇ ਮੈਂ ਕਹਿੰਦਾ ਫਾੜ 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 ਪੂਰੀ ਗੱਲ ਕੱਢ ਦੇਣੀ ਬਾਹਰ। ਤੈਨੂੰ ਤਾਂ ਅਸੀਂ ਇਹ ਕੰਮ ਨੂੰ ਰੱਖਿਆ ਵਾ।
ਮੈਂ ਉਹਨੂੰ ਕਿਹਾ ਸੀ, ਮੈਂ ਕਿਹਾ ਤੂੰ ਹੈਗੀ ਭੌਂਕੋ, ਮੈਂ ਭੌਂਕੀ ਨਾ ਤਾਂ ਤੈਨੂੰ ਦੱਸਿਆ ਹੀ।
ਇੱਥੇ ਬਸ ਕਰ।
ਆਂਦੀ, ਨਹੀਂ ਮੰਮੀ।
ਮੇਰੀ ਗੱਲ ਸੁਣ ਮਾਤਾ, ਹੁਣ ਸਮਝ ਲਓ, ਇਹ ਹੈਗੀ ਨਿਆਣ ਮੱਤ, ਉਹਨੇ ਅੱਜ ਨਹੀਂ ਤੇ ਕੱਲ ਗੱਲ ਕਰ ਦੇਣੀ ਆ। ਕਿਸੇ ਨਾ ਕਿਸੇ ਤਰੀਕੇ ਨਾਲ ਇਹਨੂੰ ਪਤਾ ਲੱਗਣ ਦਿਆ ਕਰੋ।
ਜਾਣ ਹੀ ਨਹੀਂ ਦੇਣਾ ਉਹਨੂੰ, ਘਰੇ ਰੱਖਣਾ ਤਾਂ ਕੱਢੂਗੀ ਕੀ?
ਹਾਂ।
ਨਾਲੇ ਕੋਈ ਨਹੀਂ, ਉਹਨੂੰ ਹੁਣ ਨਾ ਜੇ ਪਤਾ ਲੱਗ ਹੀ ਗਿਆ ਸਾਰਾ ਕੁਝ, ਮੈਂ ਉਹਨੂੰ ਆਪਣੇ ਆਪਣੇ ਹਿਸਾਬ ਨਾਲ ਨਾ ਸਮਝਾ ਲੈਣਾ ਵਾ।
ਇਹ ਗੱਲ ਹੈ।
ਓ ਯਾਰ ਸਾਹਿਲ, ਜਿਸ ਦਿਨ ਤੂੰ ਗੱਲ ਕਹੀ ਨਾ ਸ਼ੰਮੀ ਨੂੰ ਕਿ ਭਾਬੀ, ਜਿੰਨਾ ਚਿਰ ਤੁਹਾਡੇ ਘਰ ਇਦਾਂ ਦੀ ਔਲਾਦ ਨਹੀਂ ਪੈਦਾ ਹੋਊਗੀ ਤੇ ਮੈਂ ਵੀ ਬੱਚਾ ਪੈਦਾ ਨਹੀਂ ਕਰੂੰਗਾ ਉਦੋਂ ਤੱਕ, ਉਹ ਮੇਰੇ ਤੇ ਪੈਰਾਂ ਥੱਲੋਂ ਜ਼ਮੀਨ ਨਿਕਲ ਗਈ ਉਸੇ ਦਿਨ। ਮੈਂ ਕਿਹਾ, ਇਹਨੇ ਕੀ ਕਹਿ ਦਿੱਤਾ ਯਾਰ? ਹੱਦ ਹੈ ਯਾਰ, ਡਰਾ ਕੇ ਰੱਖ ਦਿੱਤਾ ਫੜ ਕੇ ਤੂੰ ਤਾਂ ਮੈਨੂੰ।
ਮੈਂ ਵੀ ਤਾਂ ਫੇਰ ਤੁਹਾਡਾ ਹੀ ਭਰਾ ਵਾਂ। ਜਿਵੇਂ ਤੁਸੀਂ ਗੇਮ ਸਾਰੀ ਸਾਂਭੀ ਆ, ਮੈਨੂੰ ਵੀ ਤਾਂ ਕਿਸੇ ਨਾ ਕਿਸੇ ਬਹਾਨੇ ਗੇਮ ਸਾਂਭਣੀ ਪੈਣੀ ਸੀ।
ਓਏ ਆ, ਹੋ ਲੈਣ ਦੇ ਕੰਮ ਸੈੱਟ, ਜਵਾਕ ਆ ਲੈਣ ਦੇ ਘਰੇ। ਉਹ ਤੈਨੂੰ ਕੀ ਲੋੜ ਹੈ ਧੱਕੇ ਮਾਰਨ ਦੀ? ਦੂਜੀ ਤਰ੍ਹਾਂ ਕੱਢੂੰਗਾ ਮੈਂ, ਠੀਕ ਹੈ ਨਾ?
ਮੈਨੂੰ ਵੀ ਬਸ ਇਹੀ ਆ ਕਿ ਜਲਦੀ ਜਲਦੀ ਮੇਰਾ ਬੱਚਾ ਹੋਵੇ ਤੇ ਮੈਂ ਆਪਣੇ ਭਰਾ ਦਾ ਨਾ ਵਧੀਆ ਜਿਹਾ ਆਲੀਸ਼ਾਨ ਵਿਆਹ ਕਰਾਂ ਮੈਂ। ਜਿਹੜੀਆਂ ਰੀਝਾਂ ਮੇਰੀਆਂ ਪੂਰੀਆਂ ਨਹੀਂ ਹੋਈਆਂ, ਉਹ ਰੀਝਾਂ ਪੂਰੀਆਂ ਕਰਾਂ ਹੁਣ।
ਕਰ ਲਈਂ ਜਿੰਨੀਆਂ ਰੀਝਾਂ ਪੂਰੀਆਂ ਕਰਨੀਆਂ। ਨਾਲੇ ਮਾਤਾ, ਮੇਰੀ ਗੱਲ ਸੁਣ ਲਾ, ਆੜੀ ਭਾਈਏ ਦੀ ਮਾਂ ਆਉਂਦੀ ਨਾ ਰੋਜ਼ ਹੀ ਮੇਰੇ ਲਈ ਰਿਸ਼ਤਾ ਲੈ ਕੇ, ਨਵਾਂ ਤੋਂ ਨਵਾਂ ਲੈ ਕੇ ਆਉਂਦੀ ਉਹ।
ਪੁੱਤ, ਉਹਨੂੰ ਮੈਂ ਕਹਿ ਦਿੱਤਾ, ਮੈਂ ਖਲੋ ਜਾ ਅਜੇ, ਜਿੰਨਾ ਚਿਰ ਬੱਚਾ ਨਹੀਂ ਹੁੰਦਾ, ਸਵਾ ਮਹੀਨਾ ਨਹੀਂ ਹੁੰਦਾ, ਉਸ ਤੋਂ ਪਹਿਲਾਂ ਨਾ ਆਈਂ, ਰਿਸ਼ਤਾ ਰੋਕ ਕੇ ਰੱਖ, ਉਹਦੇ ਬਾਅਦ ਤੈਨੂੰ ਮੈਂ ਸੁਨੇਹਾ
ਰਿਸ਼ਤਾ ਨਹੀਂ, ਉਹਨੂੰ ਕਹਿ ਰਿਸ਼ਤੇ ਰੋਕ ਕੇ ਰੱਖ। ਮੈਂ ਕੀ ਚੁਣ ਕੇ ਰਿਸ਼ਤਾ ਲੈਣਾ ਈ।
ਵਧੀਆ ਰਿਸ਼ਤਾ ਈ, ਵਧੀਆ।
ਹਾਂ।
ਵੈਸੇ ਭਾਈ ਇੱਕ ਗੱਲ ਆ, ਮੈਨੂੰ ਇਹ ਚੀਜ਼ ਨਹੀਂ ਸਮਝ ਆਈ ਕਿ ਤੁਸੀਂ ਇਹੋ ਜਿਹੀ ਕੁੜੀ ਨੂੰ ਪਸੰਦ ਕਰ ਕਿਵੇਂ ਲਿਆ?
ਓ ਯਾਰ, ਪਸੰਦ ਤੇ ਚੱਲ ਮੇਰੀ ਠੀਕ ਹੀ ਉਹ, ਜਿੱਦਾਂ ਦੀ ਮੈਨੂੰ ਕੁੜੀ ਪਸੰਦ ਸੀ ਨਾ, ਉਦਾਂ ਦੀ ਹੀ ਇਹ। ਪਰ ਹੁਣ ਜਿਹੜੀ ਮੇਰਾ ਗਾੜੀ ਵੰਸ਼ ਨਹੀਂ ਤੋਰ ਸਕਦੀ, ਉਹਦਾ ਮੈਂ ਰੱਖ ਕੇ ਉਹਨੂੰ ਅਚਾਰ ਪਾਉਣਾ ਦੱਸ, ਹੈਂ? ਮੈਂ ਉਹਦਾ ਕੀ ਕਰਾਂ? ਸਹੀ ਹੈ ਨਾ?
ਗੱਲ ਤੇ ਸਹੀ ਆ।
ਹਾਂ।
ਵੈਸੇ ਭਾਈ ਬਾਕੀ ਤੇ ਸਾਰਾ ਕੁਝ ਠੀਕ ਆ, ਅਸੀਂ ਦੋਵੇਂ ਤੇ ਚਲੋ ਹੈ ਹੀ ਐਕਟਰ। ਮੰਮੀ ਦਾ ਵੇਖੋ, ਇੱਕਦਮ ਹੀ ਪਾਸਾ ਪਲਟਿਆ, ਕਿਸੇ ਨੂੰ ਸ਼ੱਕ ਵੀ ਨਹੀਂ ਹੋਣ ਦਿੱਤਾ ਕਿ ਮੰਮੀ ਦੇ ਦਿਲ ਵਿੱਚ ਗੱਲ ਕੀ ਆ।
ਇਦਾਂ ਹੀ ਆ ਨਾ ਫਿਰ।
ਇਹੋ ਹੀ ਗੱਲ ਹੈ ਨਾ ਫਿਰ।
ਹਾਂ। ਮਾਂ ਕਿਹਦੀ ਆ? ਮਾਂ ਕਿਹਦੀ ਆ? ਤੁਹਾਡੀ ਦੋਵਾਂ ਦੀ।
ਜਿਹੋ ਜੀ ਕੋਕੋ ਤੇ ਉਵੇਂ ਦੇ ਕੋਕੋ ਦੇ ਬੱਚੇ।
ਲਓ ਫਿਰ, ਮੇਰੇ ਕੋਲ ਵੀ ਸੁਣ ਲਓ ਇੱਕ ਸੱਚ। ਜਿੱਦਣ ਤੂੰ ਕੁੜੀ ਵੇਖਣ ਗਿਆ ਹਾਂ ਨਾ, ਰੋਕਣ ਗਏ ਹਾਂ ਆਪਾਂ, ਮੈਨੂੰ ਉਦਣ ਬਿਲਕੁਲ ਸ਼ੰਮੀ ਪਸੰਦ ਨਹੀਂ ਸੀ, ਬਿਲਕੁਲ ਜਮਾ ਹੀ ਪਸੰਦ ਨਹੀਂ ਸੀ। ਮਗਰ ਜਦੋਂ ਮੈਂ ਰੋਕਣ ਲੱਗੀ ਉਹਨੂੰ, ਤਾਂ ਤੂੰ ਆਹਨਾ, "ਨਹੀਂ ਮੰਮੀ, ਇੱਧਰ ਰੱਖ।" ਤੇ ਮੇਰੇ ਤੇ ਜ਼ਮੀਨ ਹੀ ਪੈਰਾਂ ਥੱਲੋਂ ਨਿਕਲ ਪਈ ਵੀ ਇਹ ਮੁੰਡਾ ਕਿਹੋ ਜਿਹਾ ਵਾ, ਆ ਕੀ ਲੈਣ ਲੱਗਾ ਕੁੜੀ, ਇਹਨੂੰ ਆਹ ਪਸੰਦ ਆਈ ਆ। ਮੈਂ ਫੇਰ ਆਖਿਆ, ਕੋਈ ਗੱਲ ਨਹੀਂ, ਮੇਰੇ ਪੁੱਤ ਦੀ ਪਸੰਦ ਆ। ਮੈਂ ਆਉਣ ਦਿੱਤਾ ਰਿਸ਼ਤਾ। ਜਦੋਂ ਘਰ ਆਏ, ਫਿਰ ਆਹ ਵਿੱਚੋਂ ਨਿਕਲੀ ਗੱਲ ਵੀ ਇਹਨੂੰ ਬੱਚਾ ਨਹੀਂ ਹੋਣ ਡਿਆ। ਜਦੋਂ ਘਰ ਆਏ ਤੇ ਪਤਾ ਲੱਗਾ ਵੀ ਨਾ ਇਹਦੀ ਮਾਂ, ਨਾ ਇਹਦਾ ਪਿਓ, ਇਹ ਤੇ ਭੂਆ ਕੋਲ ਰਹਿੰਦੀ ਆ। ਭੂਆ ਨੇ ਇਹਨੂੰ ਗੋਦ ਲਿਆ ਵਾ, ਤੇ ਉਹਨੇ ਇਹਨੂੰ ਕੀ ਦੇਣਾ ਸੀਗਾ? ਕੁਛ ਵੀ ਨਹੀਂ। ਉਸ ਤਰ੍ਹਾਂ ਹੀ ਉਹਨਾਂ ਨੇ ਵਿਆਹ ਦਿੱਤਾ, ਉੱਤੋਂ ਵੱਜ ਗਈ ਉਹਨੂੰ ਰੱਬ ਦੀ ਮਾਰ। ਤੇ ਮੈਨੂੰ ਮਿਲ ਗਿਆ ਮੌਕਾ। ਮੈਂ ਫਿਰ ਮੌਕਾ ਸਾਂਭਿਆ ਵੀ ਪਸੰਦ ਤੇ ਮੈਨੂੰ ਅੱਗੇ ਹੀ ਨਹੀਂ ਸੀ, ਤੇ ਚੱਲ ਕੋਈ ਨਹੀਂ, ਤੂੰ ਟਾਈਮ ਵੇਖ, ਇਹਨੂੰ ਕਿਸ ਤਰੀਕੇ ਨਾਲ ਘਰੋਂ ਕੱਢਣਾ। ਮੈਂ ਵੀ ਇਹਨੂੰ ਕੋਈ ਦਵਾਈ ਦੂਈ ਨਹੀਂ ਖਵਾਲੀ।
ਅੱਛਾ।
ਨਾ, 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 ਖਾਲੀ ਨੂੰ ਨਾ ਖੜਦੀ ਹੁੰਨੀ ਹਾਂ।
ਤੇ ਉਹ ਪੁੜੀਆਂ?
ਵੇ ਉਹ ਗਲੂਕੋਜ਼ ਦੀਆਂ ਪੁੜੀਆਂ ਸੀਗੀਆਂ, ਬਣਾ ਕੇ ਤੇ ਮੈਂ ਪਹਿਲੇ ਪੈਕ 'ਚ ਪਾ ਕੇ ਲੈ ਜਾਂਦੀ ਹਾਂ।
ਲੈ, ਸ਼ਾਬਾਸ਼ ਮਾਤਾ, ਸ਼ਾਬਾਸ਼।
ਮਾਂ ਕਿਹਦੀ ਆ? ਉਹ ਤੁਹਾਡੀ।
ਮੈਂ ਐਵੇਂ ਸੁੱਟਦਾ ਰਿਹਾ ਗਲੂਕੋਜ਼ ਦੀਆਂ ਪੁੜੀਆਂ, ਮੈਂ ਕਿਹਾ ਕੀ ਹੋ ਗਿਆ ਇਹ ਮਾਤਾ ਨੂੰ?
ਤਾਈਓ ਤੇ ਬਣਾਈਆਂ ਸੀ ਵੀ ਚੱਲ ਪਾਣੀ 'ਚ ਘੋਲ ਕੇ ਪੀ ਲੂਗੀ, ਕੋਈ ਨੁਕਸਾਨ ਤੇ ਨਹੀਂ ਕਰਨੀਆਂ। ਮੈਂ ਵੀ ਕੋਈ ਬੱਚੇ ਹੋਣ ਵਾਲੀ ਥੋੜੀ ਦਵਾਈ ਦਿੱਤੀ ਸੀ।
ਅੱਛਾ।
ਨਹੀਂ, ਮੈਨੂੰ ਵੀ ਚਾਂਸ ਮਿਲੇ ਤੇ ਮੈਂ ਇਹਨੂੰ ਬਾਹਰ ਕੱਢਾਂ।
ਮੰਮੀ, ਮੈਨੂੰ ਇਹ ਨਹੀਂ ਸਮਝ ਆਈ, ਤੁਸੀਂ ਇੱਕਦਮ ਆ ਸ਼ੰਮੀ ਨਾਲ ਪਲਟ ਜੇ ਕਿਉਂ ਗਏ?
ਲੈ।
ਦੱਸ ਮੰਮੀ ਨੂੰ ਵੀ ਗੱਲ ਦੱਸ ਦੇ ਇਹਨੂੰ।
ਅਜੇ ਵੀ ਨਹੀਂ ਇਹਨੂੰ ਪਤਾ ਲੱਗਾ ਈ। ਸੁਣ ਫਿਰ, ਜਦੋਂ ਹੋਇਆ ਨਾ ਸਿਮਰਤ ਦੇ ਘਰ ਬਾਲ ਹੋਣ ਵਾਲਾ, ਫਿਰ ਮੈਨੂੰ ਪਤਾ ਲੱਗਾ ਵੀ ਹੁਣ ਉਹਦੇ ਘਰ ਬਾਲ ਹੋਣ ਵਾਲਾ ਵਾ, ਇਹਦੇ ਘਰ ਕੁਛ ਹੋਣਾ ਨਹੀਂ ਆ, ਤੇ ਕਿਉਂ ਨਾ ਮੈਂ ਉਲਟ ਖੇਡ ਜਾਵਾਂ ਵੀ ਇਹਨੂੰ ਘਰੇ ਰੱਖਾਂ, ਘਰੇ ਰੱਖ ਕੇ ਤੇ ਇਹਦੇ ਕੋਲ ਕੰਮ ਕਰਾਵਾਂ ਤੇ 9 ਮਹੀਨੇ ਇਹਨੂੰ ਕਵਾਂ ਵੀ ਕੰਮ ਉਹਨੂੰ ਦੇਖ ਰੇਖ ਕਰ ਉਹਦੀ, ਫਲ ਫਲੂਟ ਖਵਾ, ਨਾਲੇ ਉਹਦੀ ਕਰੂਗੀ ਸੇਵਾ ਤੇ ਨਾਲੇ 9 ਮਹੀਨੇ ਕੱਢ ਲੂਗੀ। ਉਹਦੇ ਬਾਅਦ ਜਦੋਂ ਬੱਚਾ ਹੋ ਜਾਊਗਾ ਨਾ ਸਵਾ ਮਹੀਨੇ ਦਾ, ਉਹਦੇ ਬਾਅਦ ਫਿਰ ਆਪਾਂ ਜਿਹਾ ਸੋਚਾਂਗੇ ਕੀ ਕਰਨਾ ਏ।
ਤੇ ਤੂੰ ਤਾਂ ਕਮਲੇ ਐਵੇਂ ਲੜੀ ਜਾਣਾ ਮੇਰੇ ਨਾਲ ਫੋਨ ਤੇ।
ਸੋਚਦਾ ਰਹਿਣਾ ਤੂੰ।
ਐਵੇਂ ਹੀ ਦੱਸ, ਕੋਈ ਗੱਲ ਨਹੀਂ, ਕੋਈ ਬਾਤ ਨਹੀਂ, ਤੈਨੂੰ ਪਤਾ ਹੀ ਨਹੀਂ ਆ।
ਹੁਣ ਤੂੰ ਨਾ ਸਿਮਰਤ ਨੂੰ ਚੰਗੀ ਤਰ੍ਹਾਂ ਸਮਝਾ ਦੇਵੀਂ।
ਮੰਮੀ ਕੋਈ ਨਹੀਂ, ਸਿਮਰਤ ਦੀ ਟੈਨਸ਼ਨ ਨਾ ਤੁਸੀਂ ਮੇਰੇ ਤੇ ਛੱਡ ਦਿਓ, ਉਹਨੂੰ ਤਾਂ ਮੈਂ ਚੰਗੀ ਤਰ੍ਹਾਂ ਸਮਝਾ ਹੀ ਲੈਣਾ ਸਾਰਾ ਕੁਝ।
ਕੋਈ ਮੂੰਹ ਨਾ ਖੋਲੇ ਹੁਣ ਉਹ।
ਉਹਦੀ ਟੈਨਸ਼ਨ ਤੁਸੀਂ ਨਾ ਲਓ, ਉਹ ਸਾਰੀ ਸਿਰਦਰਦੀ ਮੇਰੀ ਆ ਹੁਣ।
ਕਿਉਂ ਰਾਣੇ, ਠੀਕ ਹੈ ਨਾ?
ਪਹਿਲੀ ਗੱਲ ਤਾਂ ਉਹਦੇ ਕੰਨੇ ਨੂੰ ਖਬਰ ਪਵੇ, ਪਤਾ ਗੱਲ ਕੀ ਹੈਗੀ, ਭੈਣ ਉਹਦੀ ਆ।
ਹਾਂ।
ਸਹੀ ਹੈ ਨਾ? ਆ ਮੰਮੀ, ਪਰ ਮੈਨੂੰ ਇੱਕ ਗੱਲ ਸਮਝ ਨਹੀਂ ਆਈ। ਆ ਜਿਹੜੀ ਆ ਸਿਮਰਤ ਇਹਦੇ ਕੋਲ ਕੁਝ ਖਾਂਦੀ ਖੁੰਦੀ ਨਹੀਂ ਆ, ਹੈਂ? ਇਹਦੀ ਸਹੇਲੀ ਜਿਹੜਾ ਚੱਕਰ ਜਿਹਾ, ਜਿਹੜਾ ਇਹਨੇ ਸਹੇਲੀ ਨੇ ਕੁਝ ਦੱਸਿਆ ਵਾ, ਉਹ ਕੀ ਹਿਸਾਬ ਕਿਤਾਬ ਹੈ? ਮੈਨੂੰ ਉਹਦੀ ਸਮਝ ਨਹੀਂ ਲੱਗਣ ਦੀ ਕੁਛ।
ਉਹ ਵੀ ਮੈਂ ਹੀ ਉਹਦੀ ਸਹੇਲੀ ਨੂੰ ਕਿਹਾ ਸੀ।
ਤੁਸੀਂ ਕਿਹਾ ਜੀ?
ਹਾਂ, ਵੀ ਤੂੰ ਇਹੋ ਜਿਹਾ ਨਾਟਕ ਖੇਡ ਕੇ ਉਹਨੂੰ ਫੋਨ ਕਰ ਤੇ ਉਹਨੂੰ ਸਮਝਾ ਵੀ ਕੁਛ ਖਾਵੀਂ ਨਾ ਆਪਣੀ ਭੈਣ ਕੋਲੋਂ, ਵੀ ਇਹ ਦੋਵੇਂ ਰਲ ਨਾ ਜਾਣ, ਰਲ ਕੇ ਇੱਕ ਨਾ ਹੋ ਜਾਣ ਤੇ ਫਿਰ ਕੀ ਬਣੂਗਾ? ਇਹ ਬਦਖਲਾਫ ਜਾਣ ਕਿ ਲੜਾਈ ਕਰਨ ਤੋਂ ਬਿਨਾਂ ਰਹਿ ਨਾ ਜਾਣ, ਪਿਆਰ ਨਾ ਕਰ ਲੈਣ ਇੱਕ ਦੂਜੇ ਨਾਲ।
ਉਹ ਅੱਛਾ।
ਇਸ ਕਰਕੇ ਮੈਂ ਉਹਦੇ ਕੋਲ ਫੋਨ ਕਰਵਾਇਆ।
ਉਹ ਮੰਮੀ ਦੀ ਸਕੀਮ ਇਹੀ ਸੀ ਕਿ ਇਹ ਕਿਤੇ ਇਕੱਠੀਆਂ ਨਾ ਹੋ ਜਾਣ, ਹੈਗੀਆਂ ਤੇ ਅਖੀਰ ਭੈਣਾਂ ਹੀ ਆ।
ਵਾਹ ਮਾਂ ਮੇਰੀ, ਤੇਰਾ ਦਿਮਾਗ ਬੜਾ ਚੱਲਦਾ, ਦੱਸ ਹੈ।
ਤੇ ਹੁਣ ਉਹੋ ਹੀ ਚੱਲਣ ਡਿਆ ਈ ਕੰਮ, ਤਾਂ ਨਹੀਂ ਉਹ ਖਾਂਦੀ ਉਹਦੇ ਕੋਲ।
ਸਹੀ ਆ, ਸਹੀ ਆ।
ਕੋਈ ਨਹੀਂ, ਹੁਣ ਉਹਨੂੰ ਆਪਾਂ ਕਵਾਂਗੇ
ਤੀਰ ਟਿਕਾਣੇ ਮਾਰਦੀ ਮਾਤਾ।
ਆਹੋ।
ਉਹਦਾ ਮੰਮੀ ਤੁਹਾਨੂੰ ਸਾਰਾ ਕੁਝ ਪਤਾ ਹੀ ਆ, ਉਹ ਤਾਂ ਸਾਡੇ ਦੋਨੇ ਭਰਾਵਾਂ ਦੇ ਵਾਰੇ ਨਹੀਂ ਆਉਂਦੀ।
ਕੋਈ ਗੱਲ ਨਹੀਂ, ਮੈਂ ਆਪੇ ਸਮਝਾ ਲੂੰਗੀ ਉਹਨੂੰ।
ਅੱਛਾ ਮੰਮੀ, ਇੱਕ ਗੱਲ ਹੋਰ ਜੇ, ਮੇਰੀ ਗੱਲ ਸੁਣੋ। ਜਿੱਥੇ ਹੁਣ ਨਵੀਂ ਜਗ੍ਹਾ ਮੇਰਾ ਕੋਈ ਰਿਸ਼ਤਾ ਰੁਸ਼ਤਾ ਕਰਨ ਲੱਗੇ ਨਾ ਜਿੱਥੇ ਵੀ, ਉੱਥੇ ਇਹ ਨਾ ਪਤਾ ਲੱਗੇ ਕਿ ਮੇਰਾ ਪਹਿਲਾਂ ਵੀ ਵਿਆਹ ਵੂਹ ਹੋਇਆ ਕਿਤੇ।
ਉਹ ਛੱਡ ਵਿਆਹ ਵੂਹ ਨੂੰ, ਵਿਆਹ ਦੀਆਂ ਨਾ ਗੱਲਾਂ ਕਰ ਤੂੰ। ਕਿਸੇ ਨੂੰ ਕੁਛ ਨਹੀਂ ਪਤਾ ਲੱਗਦਾ ਹੁੰਦਾ। ਨਾਲੇ ਪਤਾ, ਮੁੰਡੇ ਜਿਹੜੇ ਹੁੰਦੇ ਆ, ਨਹਾਤੇ ਧੋਤੇ ਘੋੜੇ ਹੁੰਦੇ ਆ, ਉਹਨਾਂ ਦਾ ਜਿੱਥੇ ਕਹੀਏ ਉੱਥੇ ਰਿਸ਼ਤਾ ਕਰਾ ਸਕੀਦਾ।
ਸਹੀ ਹੈ ਜੀ।
ਨਾਲੇ ਚੱਲ ਉਹ ਬਾਅਦ ਦੀਆਂ ਗੱਲਾਂ ਵਾ।
ਬਸ ਹੁਣ ਇੱਕ ਦੂਜੇ ਦੇ ਨਾਲ ਤੇ ਅਸੀਂ ਹੈਗੇ ਹੀ ਆ।
ਚੱਲ ਵੇ।
ਉਹ ਮੈਂ ਕਹਿੰਦਾ ਸੀ ਚੱਲੀਏ ਆਪਣੇ ਕੰਮ ਕੁੰਮ ਤੇ, ਇਹ ਨਾ ਹੋਵੇ ਕਿਤੇ ਇੱਥੇ ਇੱਥੇ ਸੁਣੀ ਖਲੋਤੀ ਹੋਵੇ, ਸਾਡੀਆਂ ਸਾਰੀਆਂ ਗੱਲਾਂ ਸੁਣਦੀ ਹੋਵੇ ਤੇ ਸਿਆਪਾ ਪੈ ਜਾਏ।
ਆਹੋ, ਕੰਨ ਵੀ ਬੜੇ ਤੇਜ਼ ਉਹਦੇ, ਨਾਲੇ ਆਪੋ ਆਪਣੇ ਕੰਮ ਹੀ ਲੱਗ ਜਾਣ, ਠੀਕ ਹੈ ਨਾ?
ਚਲੋ ਚੱਲੀਏ।
ਜਾਓ।
ਸ਼ੰਮੀ, ਤੂੰ?
ਕੀ ਹੋਇਆ? ਐਦਾਂ ਕਾਹਤੋਂ ਚੌਂਕ ਗਏ ਜੇ ਮੇਰੇ ਵੱਲ?
ਨਹੀਂ ਨਹੀਂ, ਚੌਂਕੇ ਨਹੀਂ, ਕੁਛ ਨਹੀਂ।
ਲੈ, ਮੈਂ ਤੇ ਉੱਤੋਂ ਕੱਪੜੇ ਲਾਹ ਕੇ ਆਈ ਸੀ।
ਅੱਛਾ ਅੱਛਾ।
ਅੱਛਾ ਅੱਛਾ।
ਤੇ ਮੈਂ ਵੇਖਣ ਲੱਗ ਪਈ, ਮੈਂ ਕਿਹਾ ਚੱਲ ਵੇਖਦੀ ਆ ਕੀ ਕਰਨ ਡੇ। ਸਾਹਿਲ, ਹੁਣ ਤੇ ਨਹੀਂ ਨਾ ਤੈਨੂੰ ਕੋਈ ਗੁੱਸਾ ਬਾਊ?
ਨਹੀਂ ਨਹੀਂ, ਮੈਨੂੰ ਕਾਹਦਾ ਗੁੱਸਾ। ਤੁਸੀਂ ਨਾ ਬਸ ਸਿਮਰਤ ਨਾਲ ਸਹੀ ਰਹੋ ਤੇ ਉਹਦਾ ਧਿਆਨ ਰੱਖਿਓ।
ਲੈ ਸ਼ਦਈਆ, ਮੈਂ ਤੇ ਸ਼ੁਰੂ ਤੋਂ ਸਿਮਰਤ ਦਾ ਧਿਆਨ ਰੱਖਦੀ ਆ। ਮੇਰੇ ਨਾਲ ਨਾ ਗੁੱਸੇ ਨਾ ਹੋਇਆ ਕਰੋ, ਮੈਨੂੰ ਬੜਾ ਹੋਰ ਤਰ੍ਹਾਂ ਹੁੰਦਾ ਆ।
ਉਹ ਨਹੀਂ ਨਹੀਂ, ਅਸੀਂ ਕਿਉਂ ਗੁੱਸੇ ਹੋਣਾ। ਜਾਓ ਤੁਸੀਂ ਭਾਬੀ ਨੂੰ।
ਮੇਰੀ ਗੱਲ ਸੁਣ, ਮੇਰੀ ਗੱਲ ਸੁਣ, ਤੂੰ ਕੁਝ ਖਾਣਾ ਖੁਣਾ ਵਾ? ਆ ਤੈਨੂੰ ਘੁਮਾ ਕੇ ਲਿਆਵਾਂ ਲਾਗਿਓ, ਆ ਜਾ ਤੇ ਚੱਲਦੇ ਆ।
ਲੈ ਖੁਸ਼ੀ ਦਾ ਕੀ ਆ, ਲੈ ਕੇ ਜਾਓਗੇ?
ਚੱਲ ਆ ਚਲੀਏ, ਆ ਜਾ।
ਮੇਰੀ ਗੱਲ ਸੁਣੋ, ਆਪ ਤੇ ਐਡੇ ਸੋਹਣੇ ਕੱਪੜੇ ਪਾਏ ਆ, ਆ ਮੈਨੂੰ ਵੀ ਤਿਆਰ ਹੋਣ ਦਿਓ।
ਹੂੰ। ਓਏ ਆ ਜਾ, ਕੱਪੜੇ ਕੀ ਪਾਉਣਾ, ਪਾ ਲਾਗੇ ਰੇੜੀ ਮਾਰਕੀਟ 'ਚ ਜਾਣਾ ਪਾ।
ਨਹੀਂ, ਮੈਂ ਨੀ, ਮੈਂ ਸਲੀਪਰ ਪਾ ਕੇ ਆਉਣੀ ਆ।
ਸਲੀਪਰ ਕਿਉਂ ਪਾਉਣੇ ਤੂੰ?
ਲੈ ਦੱਸ, ਐਦਾਂ ਜਾਊਂਗੀ?
ਉਹ ਗੱਡੀ 'ਚ ਜਾਣਾ ਪਾ ਜਾ, ਚੱਲ ਆ।
ਪੱਕਾ?
ਹਾਂ ਚੱਲ ਚੱਲ ਚੱਲ
ਚਲੋ ਚੱਲ ਮੰਮੀ, ਆਪਾਂ ਉਹਨੇ ਫਿਰ ਹੈ।
ਹਾਂ ਹਾਂ, ਜਾਓ ਜਾਓ ਤੁਸੀਂ, ਜਾਓ ਜਾਓ।
ਹਾਂ, ਜਾਓ ਜਾਓ ਜਾਓ, ਛੇਤੀ ਜਾਓ।
ਚੱਲ ਚੱਲ।
ਉਹ ਤੇ ਮੇਰੀ ਤੇ ਇੱਕਦਮ ਜਾਨ ਹੀ ਨਿਕਲ ਗਈ ਸੀ ਵੀ ਇੱਥੇ ਖਲੋਤੀ ਕਿਤੇ ਸਾਡੀਆਂ ਗੱਲਾਂ ਤੇ ਨਹੀਂ ਸੁਣਨ ਡਈ। ਮਗਰ ਨਹੀਂ, ਉਹਨੂੰ ਕੁਛ ਨਹੀਂ ਪਤਾ ਲੱਗਾ। ਓਕੇ ਹੋ ਗਿਆ।
ਚਲੋ ਚੱਲੀਏ।
ਡਸਟਿੰਗ ਵੀ ਕਿੰਨੀ ਹੋਣ ਵਾਲੀ ਆ, ਮੈਨੂੰ ਤਾਂ ਕੋਈ ਕੰਮ ਨਹੀਂ ਹੁੰਦਾ, ਮੈਂ ਜਲਦੀ ਥੱਕ ਜਾਂਦੀ ਹਾਂ।
ਯਾਰ ਸਿਮਰਤ, ਤੈਨੂੰ ਮੈਂ ਕਿੰਨੀ ਵਾਰੀ ਸਮਝਾਇਆ ਕਿ ਨਾ ਕੰਮ ਕਰਿਆ ਕਰ, ਘਰ ਦੇ ਵਿੱਚ ਭਾਬੀ ਹੈਗੀ, ਉਹਨਾਂ ਨੂੰ ਕਹਿ ਲਿਆ ਕਰ।
ਤੁਹਾਨੂੰ ਦੱਸਿਆ ਤੇ ਆ ਸਾਹਿਲ, ਮੈਂ ਨਹੀਂ ਉਹਨਾਂ ਨੂੰ ਕੋਈ ਕੰਮ ਕਹਿਣਾ ਵੀ, ਮੈਂ ਆਪੇ ਕਰ ਲੂੰਗੀ ਕੋਈ ਨਾ।
ਯਾਰ ਪਰ ਤੈਨੂੰ ਤੇਰੀ ਹਾਲਤ ਵੀ ਤੇ ਪਤਾ ਨਾ।
ਯਾਰ ਮੈਂ ਮੰਨਦੀ ਤੁਹਾਡੀ ਹਰ ਗੱਲ, ਪਰ ਤੁਹਾਨੂੰ ਪਤਾ ਮੈਂ ਉਹਨਾਂ ਨੂੰ ਆਪਣੇ ਕਮਰੇ 'ਚ ਐਂਟਰੀ ਨਹੀਂ ਹੋਣ ਦੇਣੀ।
ਯਾਰ ਚੱਲ ਖਾਣ ਪੀਣ ਦਾ ਤੂੰ ਮਨਾ ਕੀਤਾ ਵਾ, ਕੰਮ ਵੱਲੋਂ ਥੋੜੀ ਕੋਈ ਮਨਾ ਕੀਤਾ ਵਾ।
ਪਰ ਮੇਰਾ ਮਨ ਨਹੀਂ ਕਰਦਾ ਫਿਰ।
ਮੈਂ ਤੈਨੂੰ ਨਾਲ ਇਹ ਵੀ ਕਹਿਣਾ ਸੀ ਕਿ ਕੁਝ ਨਹੀਂ ਹੁੰਦਾ ਯਾਰ, ਇੱਕੋ ਘਰ ਦੇ ਵਿੱਚ ਅਸੀਂ ਰਹਿੰਦੇ ਆ, ਫੇਰ ਕੀ ਹੋਇਆ ਜੇ ਕੁਝ ਬਣਾ ਕੇ ਦੇ ਦਿੰਦੇ ਤੇ ਖਾ ਲਿਆ ਕਰ।
ਨਹੀਂ ਨਹੀਂ ਸਾਹਿਲ, ਮੈਂ ਤੁਹਾਨੂੰ ਉਦੋਂ ਹੀ ਕਿਹਾ, ਮੈਂ ਇਸ ਚੀਜ਼ ਨੂੰ ਲੈ ਕੇ ਰਿਸਕ ਨਹੀਂ ਕੋਈ ਲੈਣਾ। ਸਾਹਿਲ ਯਾਰ, ਤੁਹਾਨੂੰ ਦੱਸਿਆ ਤੇ ਆ, ਮੇਰੀ ਫਰੈਂਡ ਨੇ ਜਿਹੜੀ ਮੈਨੂੰ ਗੱਲ ਕਹੀ ਨਾ, ਉਹ ਚੀਜ਼ ਮੇਰੇ ਮਨ ਦੇ ਅੰਦਰ ਘਰ ਕਰਕੇ ਬਹਿ ਗਈ ਕਿ ਕਿਤੇ ਦੀਦੀ ਮੈਨੂੰ ਸੱਚੀ ਨਾ ਏਦਾਂ ਕਰ ਦੇਣ।
ਬਸ ਆਹੀ ਚੀਜ਼ ਆ ਤੇਰੇ ਮਨ ਦੇ ਵਿੱਚ ਨਾ ਵਹਿਮ ਆ। ਨਾਲੇ ਤੂੰ ਇਦਾਂ ਕਰਿਆ ਕਰ, ਜੇ ਖਾਣਾ ਹੀ ਆ ਨਾ, ਉਹਨਾਂ ਨੂੰ ਕਿਹਾ ਕਰ ਕਿ ਭਾਬੀ ਪਹਿਲਾਂ ਤੁਸੀਂ ਖਾ ਲਓ, ਫਿਰ ਮੈਂ ਖਾ ਲੂੰਗੀ।
ਇਦਾਂ ਤਾਂ ਕਰ ਸਕਦੇ ਨਾ ਆਪਾਂ। ਨਾਲੇ ਮੈਂ ਤੈਨੂੰ ਜ਼ਿਆਦਾ ਦੇਰ ਨਹੀਂ ਕਹਿਣਾ, ਜਦੋਂ ਤੇਰੀ ਡਿਲੀਵਰੀ ਹੋ ਜਾਊਗੀ ਨਾ, ਉਸ ਤੋਂ ਬਾਅਦ ਭਾਵੇਂ ਤੂੰ ਨਾ ਬੁਲਾਈ ਉਹਨਾਂ ਨੂੰ।
ਠੀਕ ਹੈ ਸਾਹਿਲ। ਨਾਲੇ ਮੇਰੀ ਗੱਲ ਸੁਣ ਲਓ ਸਾਹਿਲ, ਕੱਲ ਨਾ ਟਾਈਮ ਸਿਰ ਤਿਆਰ ਹੋ ਜਾਓ, ਆਪਾਂ ਕੱਲ ਅਲਟਰਾਸਾਊਂਡ ਕਰਾਉਣ ਜਾਣਾ।
ਯਾਰ, ਅਲਟਰਾਸਾਊਂਡ ਕੀ ਕਰਾਉਣਾ?
ਕਿਉਂ?
ਹਮੇਸ਼ਾ ਇੱਕੋ ਤੇ ਬੇਬੀ ਹੁੰਦਾ ਉਹਦੇ ਵਿੱਚ।
ਤੇ ਇੱਕ ਬੇਬੀ ਤੇ ਇੱਕੋ ਹੀ ਆਊਗਾ।
ਯਾਰ, ਕੱਲ ਨਾ ਮੈਂ ਨਿਊਜ਼ ਵੇਖਣ ਡਿਆ ਸੀ ਤੇ ਉਹਦੇ ਵਿੱਚ ਪੰਜ ਪੰਜ ਬੇਬੀ ਸੀ ਤੇ ਆਪਣਾ ਇੱਕੋ ਹੀ ਆ ਯਾਰ।
ਹਾਂਜੀ। ਤੇ ਯਾਰ, ਇੱਕ ਬੇਬੀ ਤੇ ਇੱਕੋ ਹੀ ਆਊਗਾ।
ਯਾਰ, ਮੈਂ ਤਾਂ ਸੋਚਦਾ ਸੀ ਜੇ ਆਪਣੇ ਦੋ ਹੁੰਦੇ ਨਾ, ਇੱਕ ਅਸੀਂ ਭਾਬੀ ਨੂੰ ਦੇ ਦਿੰਦੇ।
ਸਾਹਿਲ, ਮੇਰੇ ਵੱਲੋਂ ਭਾਵੇਂ ਇੱਕ ਹੋਵੇ ਚਾਹੇ ਦੋ ਹੋਵੇ, ਮੈਂ ਆਪਣਾ ਬੇਬੀ ਇਹਨਾਂ ਨੂੰ ਨਹੀਂ ਦੇਣਾ ਸੀ।
ਚੱਲ ਠੀਕ ਆ, ਨਹੀਂ ਦਿੰਦੇ ਉਹਨਾਂ ਨੂੰ, ਨਾਲ ਹੀ ਤੂੰ ਟੈਨਸ਼ਨ ਲੈ ਲਿਆ ਕਰ।
ਮੈਨੂੰ ਤਾਂ ਬੜੀ ਟੈਨਸ਼ਨ ਲੱਗੀ ਆ। ਜਦੋਂ ਮੈਂ ਬਾਹਰ ਆਈ ਤੇ ਵੇਖਿਆ ਤੇ ਸਾਹਮਣੇ ਖਲੋਤੀ, ਹਾਏ ਰੱਬਾ, ਮੈਂ ਕਿਹਾ ਮੇਰੀ ਗੱਲ ਸੁਣ ਲਈ ਹੋਈ ਇਹਨਾਂ ਨੇ। ਅਸੀਂ ਤਿੰਨੇ ਮਾਂ ਪੁੱਤ ਸਲਾਹ ਕਰਨ ਡਏ ਹਾਂ ਕੋਈ, ਤੇ ਫਿਰ ਕੀ ਬਣੂਗਾ? ਫਿਰ ਤੇ ਸਾਡੀ ਬੇਇੱਜ਼ਤੀ ਹੋ ਜਾਣੀ ਸੀ ਪੂਰੀ ਜੇ ਕਿਤੇ ਨੂੰ ਪਤਾ ਲੱਗ। ਮਗਰ ਨਹੀਂ, ਇਹਨੂੰ ਕੁਛ ਪਤਾ ਨਹੀਂ ਲੱਗਾ। ਸ਼ੁਕਰ ਹੈ ਮਾਲਕ ਦਾ, ਨਹੀਂ ਪਤਾ ਲੱਗਾ ਇਹਨੂੰ। ਤੇ ਚੱਲ ਰਾਣਾ ਇਹਨੂੰ ਲੈ ਗਿਆ ਬਹਾਨੇ ਨਾਲ ਬਾਹਰ ਤੇ ਘੁੰਮ ਫਿਰ ਆਉਣਗੇ ਆਪੇ।
ਕੀ ਹੈ ਮੰਮੀ, ਕਿੰਨਾ ਗੱਲਾਂ ਦੇ ਜੀ ਕਰਨ?
ਨਹੀਂ ਨਹੀਂ, ਕਿਸੇ ਨਾਲ ਨਹੀਂ, ਉਤਰੇ ਹੀ ਬੋਲਣ ਡਈ।
ਅੱਛਾ। ਆ ਮੰਮੀ, ਆ ਸਾਹਿਲ ਦੀ ਵੇਲੋ ਗੱਲ ਸੁਣ ਲਓ ਤੁਸੀਂ।
ਕੀ ਹੋਇਆ ਸਾਹਿਲ ਨੂੰ?
ਮੈਨੂੰ ਕਹਿੰਦੇ, ਮੈਂ ਇਹਨਾਂ ਨੂੰ ਕਹਿਣ ਨਹੀਂ ਕਿ ਆਪਾਂ ਅਲਟਰਾਸਾਊਂਡ ਕਰਾਉਣ ਜਾਣਾ ਕੱਲ।
ਅੱਛਾ।
ਠੀਕ ਹੈ, ਤੇ ਤੁਸੀਂ ਤਿਆਰ ਰਹੋ। ਤੇ ਪਹਿਲਾਂ ਤੇ ਇਹਨੇ ਹਾਸੇ 'ਚ ਗੱਲ ਪਾ ਦਿੱਤੀ। ਮੈਨੂੰ ਕਹਿੰਦੇ, ਸਿਮਰਤ, ਮੈਂ ਕੱਲ ਨਿਊਜ਼ ਵੇਖੀ ਸੀ, ਉਹਦੇ 'ਚ ਉਹਨੂੰ ਪੰਜ ਬੇਬੀ ਹੁੰਦੇ ਆ ਤੇ ਆਪਣੇ ਇੱਕੋ ਕਿਉਂ ਆਉਂਦਿਆ ਵਾ?
ਹੂੰ।
ਤੇ ਮੈਨੂੰ ਤਾਂ ਜਾਂ ਤੇ ਟਵਿੰਸ ਹੁੰਦੇ ਤੇ ਜਾਂ ਤੇ ਪੰਜ ਹੁੰਦੇ। ਤੇ ਮੈਂ ਕਿਹਾ ਕਿ ਨਹੀਂ, ਆਪਣਾ ਸਿਰਫ
ਪੰਜ ਕਿਤਰਾ ਆਪਾਂ ਸਾਹਮਣੇ ਸੀ।
ਇਹੋ ਤੇ ਗੱਲ ਮੰਮੀ ਉਹਨਾਂ ਨੇ ਸਮਝਾਉਣੀ ਸੀ ਕਿ ਪੰਜ ਸਾਹਮਣੇ ਕਿੱਦਾਂ ਵਾ।
ਦੋ ਵੀ ਹੋ ਜਾਣਗੇ ਤਾਂ ਆਪਾਂ ਸਾਂਭ ਲਾਂਗੇ, ਇੱਕ ਤੂੰ ਸਾਂਭ ਲਈ, ਇੱਕ ਮੈਂ ਸਾਂਭ ਲੂੰਗੀ। ਤੇ ਪੰਜ ਨੂੰ ਕਿੰਨੇ ਸਾਂਭਣਾ ਸੀ ਪੁੱਤ?
ਇਹੋ ਗੱਲ ਇਹ ਵੀ ਕਹਿੰਦੇ ਸੀ, ਕਹਿੰਦੇ ਕਿ ਜੇ ਟਵਿੰਸ ਬੇਬੀ ਹੁੰਦੇ ਤੇ ਆਪਾਂ ਇੱਕ ਸ਼ੰਮੀ ਦੀ ਨੂੰ ਦੇ ਦੇਣਾ ਸੀ। ਪਰ ਮੈਂ ਮੰਮੀ ਉਹਨਾਂ ਨੂੰ ਕਹਿ ਦਿੱਤਾ ਕਿ ਇੱਕ ਹੋਵੇ ਚਾਹੇ ਦੋ ਹੋਵੇ, ਮੈਂ ਇਹਨਾਂ ਨੂੰ ਆਪਣਾ ਬੇਬੀ ਨਹੀਂ ਕੋਈ ਵੀ ਦੇਣਾ।
ਮੇਰੀ ਸੁਣ ਗੱਲ ਪੁੱਤ, ਉਹ ਬੜੀ ਦੇਰ ਦੀ ਗੱਲ ਹੈ, ਤੂੰ ਕਿਉਂ ਪਹਿਲੋਂ ਟੈਨਸ਼ਨਾਂ ਲੈਣ ਡਈ? ਨਹੀਂ ਲੈਣੀ ਟੈਨਸ਼ਨ ਇਸ ਗੱਲੋਂ, ਆਪਾਂ ਉਹਨੂੰ ਨਹੀਂ ਦਿੰਦੇ। ਜਦੋਂ ਟਾਈਮ ਆਏਗਾ ਨਾ ਉਦੋਂ ਵੇਖਾਂਗੇ। ਐਵੇਂ ਨਹੀਂ ਸੋਚਣ ਪਹਿਲੋਂ ਡੱਕ ਪਈਦਾ ਹੁੰਦਾ।
ਨਾਲੇ ਇੱਕ ਗੱਲ ਹੋਰ ਮੰਮੀ, ਜਦੋਂ ਬੇਬੀ ਹੋ ਗਿਆ ਨਾ, ਮੈਂ ਇਹਨਾਂ ਨੂੰ ਜ਼ਿਆਦਾ ਨਹੀਂ ਚੁੱਕਣ ਦੇਣਾ।
ਚਲ ਕੋਈ ਨਹੀਂ, ਜੋ ਟਾਈਮ ਆਏਗਾ ਨਾ ਪੁੱਤ ਉਦੋਂ ਵੇਖਾਂਗੇ। ਅਜੇ ਨਾ ਸੋਚ ਸਾਰ ਜ਼ਿਆਦਾ ਨਹੀਂ ਸੋਚਣਾ ਜੀ।
ਉਹ ਮੰਮੀ, ਮੇਰੀ ਨਾ ਫਰੈਂਡ ਦਾ ਫੋਨ ਆਇਆ ਸੀ, ਉਹ ਦੱਸਣ ਦੀ ਸੀ ਕਿ ਮਤਲਬ ਜਦੋਂ ਪ੍ਰੈਗਨੈਂਸੀ ਹੁੰਦੀ ਆ ਤੇ 8th month ਵਿੱਚ ਗੋਦ ਭਰਾਈ ਕਰਦੇ ਆ।
ਕਰਦੇ ਤੇ ਹੈਗੇ ਆ ਪੁੱਤ, ਮਗਰ ਸਾਡੇ 'ਚ ਨਹੀਂ ਕਰਦੇ।
ਕਿਉਂ ਮੰਮੀ?
ਸਰਦਾਰਾਂ 'ਚ ਨਹੀਂ ਕਰਦੇ, ਹੋਰ ਦੂਜੇ ਕਰਦੇ, ਬਾਹਮਣ ਜਿਹੜੇ ਹੁੰਦੇ ਆ ਨਾ ਉਹ ਕਰਦੇ ਗੋਦ ਭਰਾਈ ਵਗੈਰਾ, ਸਾਡੇ 'ਚ ਤਾਂ ਨਹੀਂ ਪੁੱਤ ਹੁੰਦੀ।
ਪਰ ਮੰਮੀ, ਮੇਰੀ ਫਰੈਂਡ ਨੇ ਕਰਵਾਈ ਸੀ ਤੇ ਮੇਰਾ ਵੀ ਮਨ ਕਰਦਾ ਕਿ 8th month ਆਉਣ ਵਾਲਾ ਤੇ ਆਪਾਂ ਕਰਵਾ ਲਈਏ।
ਤੇਰਾ ਵੀ ਦਿਲ ਕਰਦਾ ਵੀ ਮੈਂ ਗੋਦ ਭਰਾਈ ਕਰਾਵਾਂ?
ਹਾਂਜੀ।
ਕੋਈ ਨਹੀਂ, ਵੇਖ ਲੈਨੇ ਆ, ਕਰ ਲੈਨੇ ਸਲਾਹ। ਸਾਹਿਲ ਆਉਂਦਾ ਨਾ, ਸਲਾਹ ਹੀ ਕਰ ਲੈਨੇ ਆ ਤੇ ਫਿਰ ਕਰ ਲਾਂਗੇ।
ਹਾਂਜੀ। ਉਹਨਾਂ ਦੀ ਟੈਨਸ਼ਨ ਨਾ ਲਓ, ਉਹਨਾਂ ਨੂੰ ਮੈਂ ਮਨਾ ਲੂੰਗੀ, ਤੁਸੀਂ ਬਸ ਹਾਮੀ ਭਰੋ।
ਕੋਈ ਗੱਲ ਨਹੀਂ, ਕਰ ਲਾਂਗੇ।
ਚਲੋ ਠੀਕ ਹੈ ਫਿਰ।
ਤੂੰ ਖੁਸ਼ ਤੇ ਸਾਰਾ ਕੁਛ। ਆਪਣਾ ਧਿਆਨ ਰੱਖ ਬਸ ਹੁਣ, ਬਾਕੀ ਗੱਲਾਂ ਸਭ ਪਿੱਛੇ ਸੁੱਟ ਦੇ।
ਹਾਂਜੀ। ਹਾਂਜੀ, ਚਲੋ ਠੀਕ ਹੈ ਫਿਰ, ਮੈਂ ਪਾਣੀ ਪੀਣਾ।
ਜਾਂ ਪਾਣੀ ਪੀਆ।
ਹਾਂਜੀ।
ਲੈ ਦਾਂ ਮੈਂ?
ਨਹੀਂ ਨਹੀਂ, ਕੋਈ ਨਾ ਮੰਮੀ, ਤੁਸੀਂ ਬੈਠੋ, ਮੈਂ ਜਾਂਦੀ।
ਧਿਆਨ ਨਾਲ ਬਸ ਹੌਲੀ ਹੌਲੀ ਪੈਰ ਰੱਖ ਕੇ ਤੁਰਨਾ ਹੈ, ਕਾਹਲੀ ਕਾਹਲੀ ਨਹੀਂ ਕਰਨੀ ਕੋਈ ਵੀ ਕੰਮ।
ਹਾਂਜੀ। ਹਾਂਜੀ।
ਪੈਰ ਨੂੰ ਜਰਾ ਘੁੱਟ ਕੇ ਰੱਖਣਾ ਵਾ, ਗਿੱਲਾ ਸੁੱਕਾ ਥਾਂ ਵੇਖ ਕੇ ਚੱਲਣਾ। ਬਸ ਖਾਣ ਪੀਣ ਦਾ ਧਿਆਨ ਰੱਖ, ਬਾਕੀ ਕੰਮ ਛੱਡ ਦੇ ਤੂੰ, ਕੁਛ ਨਹੀਂ।
ਆ ਜਾਇਓ ਜਲਦੀ ਹੁਣ, ਉੱਥੇ ਨਾ ਬੈਠੇ ਰਹੋ। ਕਿੰਨਾ ਵਧੀਆ ਲੱਗਾ ਨਾ ਖਾ ਪੀ ਕੇ ਆਏ ਤੇ। ਇੱਕ ਤੇ ਬੂਹਾ ਖੋਲ ਦਿੰਦੇ ਆ, ਸਾਰੀਆਂ ਮੱਖੀਆਂ ਅੰਦਰ ਆ ਜਾਂਦੀਆਂ ਵਾ।
ਆ ਗਏ ਲੱਗਦਾ। ਗੱਲ ਤੇ ਵੈਸੇ ਸਾਹਿਲ ਦੀ ਸਹੀ ਆ ਕਿ ਸਿਮਰਤ, ਤੈਨੂੰ ਲੋੜ ਬੜੀ ਇਹਨਾਂ ਦੀ, ਨਾਲੇ ਤੈਨੂੰ ਪਤਾ ਤੇਰੇ ਕਮਰੇ 'ਚ ਡਸਟਿੰਗ ਵੀ ਕਿੰਨੀ ਹੋਣ ਵਾਲੀ ਪਈ ਆ, ਤੂੰ ਉੱਪਰ ਤੋਂ ਇਹਨਾਂ ਨੂੰ ਮਨਾ ਵੀ ਕਰ ਦਿੱਤਾ ਕਮਰੇ 'ਚ ਨਹੀਂ ਜਾਣਾ। ਤੇ ਮੇਰਾ ਇਰਾਦਾ ਵਾ ਕਿ ਮੈਂ ਇਹਨਾਂ ਨੂੰ ਕਵਾ ਲਾਂ, ਆਪ ਹੀ ਇਹਨਾਂ ਨਾਲ ਗੱਲ ਕਰਦੀ ਕੋਈ ਆ ਤੇ ਗਈ ਅੰਦਰ ਤੇ ਆਉ ਵੇਖਦੀ ਆ ਲਾਉਂਦੇ ਸੇਕ ਹਾਂ। ਦੀਦੀ, ਕਿੱਥੋਂ ਆਏ ਤੁਸੀਂ?
ਸਿਮਰਤ, ਤੇਰੇ ਭਾਜੀ ਨੇ ਤੇ ਗਈ ਸੀ, ਤੇਰੇ ਸਾਹਮਣੇ ਤੇ ਲੈ ਕੇ ਗਏ ਸੀ।
ਅੱਛਾ ਅੱਛਾ।
ਸਿਮਰਤ, ਕੀ ਹੋਇਆ?
ਸੌਰੀ ਦੀਦੀ, ਆ ਜੋ ਕੁਛ ਵੀ ਮੈਂ ਪਿੱਛੇ ਤੁਹਾਡੇ ਨਾਲ ਮਾੜਾ ਚੰਗਾ ਬੋਲਦੀ ਰਹੀ ਨਾ, ਮੈਨੂੰ ਮਾਫ ਕਰ ਦਿਓ।
ਚੱਲ ਕੋਈ ਗੱਲ ਨਹੀਂ, ਤੈਨੂੰ ਆਪਣੀਆਂ ਗਲਤੀਆਂ ਦਾ ਅਹਿਸਾਸ ਹੋ ਗਿਆ ਹੈ ਨਾ?
ਹਾਂਜੀ।
ਹੋਰ ਕੀ ਚਾਹੀਦਾ ਵਾ? ਕਹਿੰਦੇ ਆ ਨਾ, ਜੇ ਸਵੇਰ ਦਾ ਭੁੱਲਿਆ ਸ਼ਾਮ ਨੂੰ ਘਰੇ ਆ ਜੇ ਨਾ, ਤੇ ਉਹਨੂੰ ਭੁੱਲਿਆ ਨਹੀਂ ਕਹਿੰਦੇ। ਨਾਲੇ ਕਮਲੀਏ, ਮੈਂ ਤੇ ਕਦੀ ਤੇਰੇ ਨਾਲ ਅੱਜ ਤੱਕ ਈਰਖਾ ਕੀਤੀ ਨਹੀਂ ਆ। ਬਸ ਆ ਹੁਣ ਹੀ ਤੇਰਾ ਖਹਿੜਾ ਛੱਡਿਆ ਸੀ, ਕਿਉਂਕਿ ਤੂੰ ਸੁਧਰਦੀ ਨਹੀਂ ਪਈ ਸੀ। ਇਹਦੇ 'ਚ ਵੀ ਤੈਨੂੰ ਹੀ ਸੁਧਾਰਨਾ ਚਾਹੁੰਦੀ ਸੀ ਮੈਂ। ਕਿਤੇ ਮੈਂ ਨਫ਼ਰਤ ਕਰ ਸਕਦੀ ਆ ਤੇਰੇ ਨਾਲ, ਦੱਸ?
ਹਾਂਜੀ ਦੀਦੀ। ਦੀਦੀ।
ਚੱਲ ਆਇਆ ਪੱਖੇ ਥੱਲੇ, ਗਰਮੀ ਬੜੀ ਓ।
ਹਾਂਜੀ।
ਆ ਜਾ, ਬਹਿ ਜਾ। ਕੁਝ ਕਹਿਣਾ ਹੈ?
ਹਾਂਜੀ, ਉਹ ਨਾ ਮੈਂ ਤੁਹਾਨੂੰ ਕਹਿਣਾ ਸੀ ਕਿ ਮੇਰੇ ਕੋਲ ਨਾ ਤੁਹਾਨੂੰ ਪਤਾ ਕੰਮ ਤੇ ਇੰਨਾ ਹੁੰਦਾ ਨਹੀਂ ਆ, ਤੇ ਮੇਰੇ ਨਾ ਕਮਰੇ ਦੀ ਨਾ ਸਫਾਈ ਹੋਣ ਵਾਲੀ, ਡਸਟਿੰਗ ਵੀ ਬੜੀ ਹੋਣ ਵਾਲੀ ਪਈ ਆ, ਤੇ ਮੈਂ ਕਹਿਣ ਕਿ ਮੇਰੇ ਕੋਲ ਹੋਣ ਨਹੀਂ, ਤੁਸੀਂ ਕਰ ਦੋਗੇ?
ਹੋਰ ਕੁਝ?
ਤੇ ਨਾਲੇ ਨਾ ਮੈਨੂੰ ਭੁੱਖ ਵੀ ਬਹੁਤ ਲੱਗੀ, ਖਾਣ ਲਈ ਵੀ ਕੁਝ ਬਣਾ ਦਿਓ।
ਹੋਰ ਕੁਝ?
ਨਹੀਂ, ਬਸ ਇੰਨਾ ਕੁ ਕਰ ਦਿਓ। ਸੌਰੀ ਦੀਦੀ ਯਾਰ, ਆ ਜੋ ਕੁਝ ਵੀ ਨਾ ਆ ਬਸ ਮੈਂ ਪਤਾ ਨਹੀਂ ਮੇਰਾ ਦਿਮਾਗ ਕਿਹੋ ਜਿਹਾ, ਜਿੱਦਾਂ ਮੈਨੂੰ ਕੋਈ ਲਾਉਂਦਾ ਨਾ ਮਗਰ, ਮੈਂ ਉੱਦਾਂ ਉਹਦੇ ਮਗਰ ਲੱਗ ਜਾਂਦੀ ਆ। ਆ ਮੇਰੀ ਸਹੇਲੀ ਨੇ ਪਤਾ ਨਹੀਂ ਕੀ ਮੇਰੇ ਇਹੋ ਜਿਹਾ ਮਨ 'ਚ ਭਰ ਦਿੱਤਾ ਤੇ ਮੈਂ ਉਹਦੀਆਂ ਗੱਲਾਂ ਦੇ ਪਿੱਛੇ ਲੱਗ ਗਈ।
ਸਹੇਲੀ ਨੇ?
ਆਹੋ ਦੀਦੀ, ਉਹਨਾਂ ਨੇ ਮੈਨੂੰ ਕਿਹਾ ਸੀ ਕਿ ਮੇਰੀ ਜਿਹੜੀ ਦਰਾਣੀ ਆ ਕਿ ਪਤਾ ਨੀ ਜਠਾਣੀ, ਉਹਦੇ ਘਰੇ ਬੱਚਾ ਨਹੀਂ ਹੁੰਦਾ ਸੀ ਤੇ ਉਹਨੇ ਮਤਲਬ ਉਹਨੂੰ ਕਿ ਦੂਸਰੀ ਨੂੰ ਕੋਈ ਚੀਜ਼ ਬਣਾ ਕੇ ਖਵਾ ਲਈ ਤੇ ਉਹਦਾ ਬੱਚਾ ਮਰ ਗਿਆ, ਨਾਲੇ ਉਹ ਜਨਾਨੀ ਵੀ ਮਰ ਗਈ।
ਹਾਂ।
ਹੈ? ਤੈਨੂੰ ਅਕਲ ਨਹੀਂ ਹੈਗੀ? ਇੱਥੇ ਮੈਂ ਤੇਰੀ ਭੈਣ ਆ, ਤੇਰੀ ਜਠਾਣੀ ਨਹੀਂ ਆ।
ਯਾਰ
ਕੋਈ ਸ਼ਰਮ ਨੂੰ ਹੱਥ ਮਾਰ ਗੱਲ ਕਰਨ ਲੱਗੀ।
ਯਾਰ ਮੈਂ ਵੀ ਇਹੋ ਗੱਲ ਉਹਨਾਂ ਨੂੰ ਕਹੀ ਸੀ, ਉਹ ਕਹਿੰਦੀ ਪਰ ਨਹੀਂ, ਹੁਣ ਜਿਸ ਸਟੇਜ 'ਤੇ ਤੁਸੀਂ ਹੈਗੇ ਜੀ ਨਾ ਦੋਵੇਂ ਜਾਣੀਆਂ, ਤੇ ਉਹ ਤੇਰੀ ਜਠਾਣੀ ਹੈ, ਤੈਨੂੰ ਜਠਾਣੀ ਦੇ ਰੂਪ 'ਚ ਵੇਖ। ਤੇ ਮੇਰਾ ਵੀ ਦਿਮਾਗ ਏਡਾ ਪਾਗਲ, ਮੈਂ ਵੀ ਤੁਹਾਨੂੰ ਉਹ ਚੀਜ਼ 'ਚ ਵੇਖਣ ਦਿਆ ਪਈ।
ਹਾਂ, ਆਪਣੇ 'ਚ ਤੇ ਖਾਨਾ ਆਪਣੇ 'ਚ ਹੈਗਾ ਹੀ ਨਹੀਂ, ਉਹ ਤੇ ਆਪਾਂ ਵਰਤਣਾ ਹੀ ਨਹੀਂ ਜੇ ਹੈਗਾ ਵੀ ਆ ਮਾੜਾ ਮੋਟਾ। ਅਸੀਂ ਤੇ ਲੋਕਾਂ ਦੇ ਦਿਮਾਗ ਵਰਤਨੇ ਆ, ਆਪਣੇ ਨੂੰ ਭਾਵੇਂ ਉੱਲੀ ਲੱਗ ਜੇ ਅੰਦਰ।
ਹੁਣ ਮੈਨੂੰ ਥੋੜੀ ਪਤਾ ਸੀ ਯਾਰ ਕਿ ਇੰਨੀ ਕੁ ਚੀਜ਼ ਤੋਂ ਇੰਨਾ ਵੱਧ ਜਾਣਾ, ਪਰ ਹੁਣ ਮੇਰਾ ਸੌਰੀ ਯਾਰ, ਹੁਣ ਮੇਰੇ ਤੋਂ ਅੱਗੇ ਤੋਂ ਕੋਈ ਗਲਤੀ ਨਹੀਂ ਹੁੰਦੀ, ਬਸ ਲਾਸਟ ਵਾਰੀ ਮੈਨੂੰ ਮਾਫ ਕਰ ਦਿਓ।
ਚੱਲ ਕੋਈ ਗੱਲ ਨਹੀਂ, ਮਾਫੀ ਵਾਲੀ ਇਹਦੇ 'ਚ ਕੋਈ ਗੱਲ ਨਹੀਂ ਆ। ਕਹਿੰਦੇ ਆ ਨਾ, ਭੱਜੀਆਂ ਬਾਹਾਂ ਗੱਲ ਨੂੰ ਹੀ ਆਉਂਦੀਆਂ ਹਮੇਸ਼ਾ। ਸ਼ਦੈਣੇ, ਤੂੰ ਕਿੱਦਾਂ ਸੋਚ ਲਿਆ ਕਿ ਮੈਂ ਤੈਨੂੰ ਮਾਫ ਨਹੀਂ ਕਰੂੰਗੀ? ਮੈਂ ਤੇਰੀ ਭੈਣ ਆ ਭੈਣ। ਤੈਨੂੰ ਪਤਾ, ਤੇਰੀ ਉਂਗਲੀ ਫੜ ਕੇ ਤੇਰੇ ਨਾਲ ਨਾਲ ਚੱਲਦੀ ਰਹੀ ਆ। ਤੈਨੂੰ ਤੁਰਨਾ ਮੈਂ ਸਿਖਾਇਆ ਵਾ। ਤੂੰ ਮੇਰੇ ਤੋਂ ਛੋਟੀ ਸੀ, ਤੈਨੂੰ ਮੈਂ ਕੌਲੀ 'ਚ ਚੀਜ਼ ਪਾ ਕੇ ਚਮਚੇ ਨਾਲ ਖਵਾਉਂਦੀ ਹੁੰਦੀ ਸੀ। ਤੇ ਜਦੋਂ ਤੂੰ ਕੋਈ ਜਿੱਦ ਕਰਨੀ, ਤੈਨੂੰ ਉਂਗਲ ਨਾਲ ਲਾਉਣਾ ਤੇ ਦੁਕਾਨ ਤੇ ਲੈ ਜਾਣਾ। ਜਿਹੜੇ 5-10 ਰੁਪਏ ਮੇਰੇ ਕੋਲ ਹੋਣੇ ਨਾ, ਤੈਨੂੰ ਮੈਂ ਉੱਥੋਂ ਚੀਜ਼ ਲੈ ਦੇਣੀ ਤੇ ਫਿਰ ਤੂੰ ਬਹਿ ਕੇ ਮੇਰੇ ਲਾਗੇ ਐ ਕਰਚ ਕਰਚ ਕਰਕੇ ਖਾਈ ਜਾਣਾ ਤੇ ਫਿਰ ਚਪੇੜ ਛੱਡਣੀ ਵੀ ਮੈਨੂੰ ਵੀ ਦੇ ਦੇ, ਫਿਰ ਲੜ ਆਪਣਾ ਭੈਣਾਂ ਭੈਣਾਂ ਨੇ ਆ। ਮੈਂ ਵੀ ਤੇਰੇ ਤੋਂ ਥੋੜੀ ਵੱਡੀ ਸੀ, ਇੰਨੀ ਵੱਡੀ ਥੋੜਾ ਸੀ, ਪਰ ਇਹ ਸੀ ਵੀ ਤੂੰ ਤਾਂ ਮੈਨੂੰ ਅੱਜ ਵੀ ਐਂ ਹੀ ਲੱਗਦੀ ਆ ਵੀ ਭਾਵੇਂ ਜਿੰਨੀਆਂ ਮਰਜ਼ੀ ਤੂੰ ਗਲਤੀਆਂ ਕਰੀ ਜਾਂਦੀ ਆ ਨਾ, ਮੈਨੂੰ ਇਦਾਂ ਲੱਗਦਾ ਵਾ ਉਹ ਛੋਟੀ ਜਿਹੀ ਸਿਮਰਤ ਆ। ਕੋਈ ਗੱਲ ਨਹੀਂ, ਆਹ ਤੇ ਹੈਗੀ ਗਲਤੀਆਂ ਦਾ ਪੁਤਲਾ ਵਾ, ਇਹਨੂੰ ਮਾਫ ਕਰ ਦੋ। ਤੂੰ ਟੈਨਸ਼ਨ ਨਾ ਲੈ, ਮੇਰੇ ਦਿਲ 'ਚ ਕੁਝ ਵੀ ਨਹੀਂ ਹੈਗਾ ਸਿਮਰਤ। ਬਸ ਘੜੀ ਪਲ ਦਾ ਗੁੱਸਾ ਹੁੰਦਾ ਵਾ, ਜੋ ਮੈਂ ਮੂੰਹ 'ਚੋਂ ਭੌਂਕ ਦਿੰਨੀ ਆ ਨਾ, ਬਸ ਉਹੋ ਹੀ। ਦਿਲ ਸ਼ੀਸ਼ੇ ਵਾਂਗੂ ਸਾਫ਼ ਆ ਤੇਰੀ ਭੈਣ ਦਾ।
ਹਾਂਜੀ ਦੀਦੀ।
ਅੱਛਾ, ਸਫਾਈ ਕਰਨੀ ਕਮਰੇ ਦੀ, ਚਾਦਰ ਬਦਲਣੀ ਆ।
ਹਾਂਜੀ ਤੇ ਉਹ
ਤੇ ਖਾਣਾ ਕੀ ਬਣਾਵਾਂ ਦੱਸ? ਮੈਕਰੋਨੀ ਬਣਾ ਕੇ ਦਵਾਂ ਤੈਨੂੰ, ਖਾਣੀ ਆ?
ਨਹੀਂ, ਮਕਰੋਨੀ ਨਹੀਂ ਮੈਂ ਖਾਣੀ।
ਚੱਲ ਦੱਸ ਫਿਰ ਹੋਰ।
ਮੈਗੀ ਬਣਾ ਲਓ।
ਮੈਗੀ ਖਾਣੀ ਆ?
ਹੂੰ।
ਚੱਲ ਮੈਂ ਮੈਗੀ ਬਣਾ ਦਿੰਨੀ ਆ।
ਪਰ ਹੁਣ ਬਾਅਦ ਚ ਇਹ ਨਾ ਕਿਉਂਕਿ ਇਸ ਹਾਲਤ ਵਿੱਚ ਮੈਗੀ ਨਹੀਂ ਖਾਈਦੀ, ਮੈਂ ਖਾਣੀ ਆ ਸਾਰੀ।
ਖਾਣੀ ਆ, ਪਰ ਇੱਕ ਅੱਧਾ ਦਿਨ ਖਾਣੀ ਆ, ਰੋਜ਼ ਮੈਗੀ ਨਹੀਂ ਮਿਲਣੀ। ਮੇਰੀ ਗੱਲ ਕੰਨ ਖੋਲ ਕੇ ਸੁਣ ਲਾ, ਜਿੱਦਾਂ ਡਾਕਟਰ ਨੇ ਕਿਹਾ ਵਾ ਨਾ ਉਦਾਂ ਕਰਨਾ ਵਾ। ਤੇ ਉਹ ਗੱਬੂ ਗੋਸ਼ਾ ਤੇ ਬਨਾਨਾ ਦੋਵੇਂ ਕੱਟ ਕੇ ਲਿਆਉਣ ਲੱਗੀ ਆ, ਤੇ ਚਟਮ ਕਰ ਜਾ ਚਟਮ।
ਯਾਰ ਉਹ ਮੈਨੂੰ ਤੁਹਾਨੂੰ ਕਿਹਾ ਤਾਂ ਹੈਗਾ, ਮੈਨੂੰ ਨਹੀਂ ਉਹ ਚੀਜ਼ ਪਸੰਦ ਵੀ, ਤੁਸੀਂ ਖਾ ਫਰੂਟ ਨਾ ਲਿਆ ਕੇ ਦਿਓ ਵੀ।
ਮੈਡਮ, ਇੱਥੇ ਤੁਹਾਡੇ ਆਰਡਰ ਨਹੀਂ ਮੰਨੇ ਜਾਣੇ। ਇੱਥੇ ਤੁਹਾਨੂੰ ਹੁਣ ਖਾਣ ਵਾਸਤੇ ਜੋ ਦੇਣਾ ਵਾ ਨਾ, ਜੋ ਤੁਹਾਡੇ ਵਾਸਤੇ ਚੰਗਾ ਵਾ, ਜੋ ਉਹ ਸੋਹਣੇ ਜੀ ਲਈ ਚੰਗਾ ਵਾ, ਇੱਥੇ ਤੁਹਾਨੂੰ ਉਹ ਖਵਾਉਣਾ ਆਪਾਂ। ਲੱਗੀ ਸਮਝ? ਤੇ ਹੁਣ ਮੈਂ ਅੱਜ ਤੈਨੂੰ ਮੈਗੀ ਬਣਾ ਦਿੰਨੀ ਆ ਤੇ ਅੱਗੇ ਤੋਂ ਕੋਈ ਮੈਗੀ ਮੁਗੀ ਨਹੀਂ ਬਣਨੀ। 2-3 ਦਿਨ ਮੈਗੀ ਦਾ ਇੱਥੇ ਨਾਂ ਨਹੀਂ ਲੈਣਾ। ਲੱਗੀ ਸਮਝ?
ਪਰ ਮੈਂ ਥੋੜੀ ਮੰਗੂੰਗੀ, ਉਹ ਮੰਗੂਗਾ ਨਾ। ਜੇ ਉਹਨੇ ਦੂਜੇ ਦਿਨ ਵੀ ਮੰਗੀ ਤੇ ਫਿਰ?
ਅੱਜ ਕਿੰਨੇ?
ਜਿਹਦਾ ਤੁਸੀਂ ਹੁਣੇ ਨਾਮ ਲਿਆ।
ਹਾਏ ਮਰ ਜਾ। ਹਾਏ ਨੀ, ਜਦੋਂ ਪੈਦਾ ਹੋਊਗਾ ਕਿਤੇ ਇੰਨਾ ਚਾਅ ਚੜੂਗਾ ਨਾ, ਤੈਨੂੰ ਕੀ ਦੱਸਾਂ ਮੈਂ। ਸਿਮਰਤ, ਹੁਣ ਤੂੰ ਮੇਰੇ ਨਾਲ ਬੋਲਦੀ ਰਹੇਂਗੀ ਨਾ, ਲੜੇਂਗੀ ਤੇ ਨਹੀਂ?
ਲੈ ਦੀਦੀ ਦੱਸ ਯਾਰ, ਮੈਂ ਮੰਨਦੀ ਆ ਮੈਂ ਗਲਤੀ ਕਰਦੀ ਆ, ਪਰ ਤੁਹਾਨੂੰ ਪਤਾ ਮੇਰੇ ਮਨ 'ਚ ਕੁਝ ਨਹੀਂ ਹੁੰਦਾ, ਵੈਸੇ ਮੈਂ ਜਲਦੀ ਭੁੱਲ ਜਾਂਦੀ ਆ।
ਮੇਰੀ ਗੱਲ ਸੁਣ, ਮੈਨੂੰ ਚੁੱਕਣ ਦਿਆ ਕਰੇਂਗੀ ਨਾ ਉਹਨੂੰ?
ਲੈ ਦੀਦੀ, ਤੁਸੀਂ ਤੇ ਖਿਡਾਇਆ ਕਰਨਾ ਵਾ, ਤੁਸੀਂ ਤੇ ਆਪ ਉਹਨੂੰ ਚੁੱਕ ਕੇ ਤੁਰੇ ਫਿਰਿਆ ਕਰਨਾ ਵਾ, ਨਾਲੇ ਬਾਹਰ ਨਾਲੇ ਵਿਖਾ ਕੇ ਆਇਆ ਕਰਿਓ ਸਾਰਿਆਂ ਨੂੰ।
ਤੇਰੀ ਦੇਖਭਾਲ ਮੈਂ ਹੁਣ ਹੀ ਕਰਨੀ, ਫਿਰ ਮੈਂ ਨਹੀਂ ਕਰਨੀ, ਫਿਰ ਤੂੰ ਕੰਮ ਕਰਿਆ ਕਰੀਂ ਮੇਰੇ ਨਾਲ ਤੇ ਉਹਨੂੰ ਮੈਂ ਚੁੱਕ ਲਿਆ ਕਰੂੰਗੀ, ਠੀਕ ਹੈ? ਅੱਧਾ ਕੰਮ ਮੈਂ, ਅੱਧਾ ਤੂੰ, ਠੀਕ ਹੈ?
ਚਲੋ ਠੀਕ ਹੈ, ਤੁਸੀਂ ਨਾ ਕੁਝ ਬਣਾ ਕੇ ਲਿਆਓ ਤੇ ਫਿਰ ਮੈਂ ਰੈਸਟ ਕਰ ਲਾਂ, ਮੈਨੂੰ ਨੀਂਦ ਆਉਂਦੀ।
ਸਿਮਰਤ, ਮੈਂ ਸੋਚਣ ਡਈ ਆ ਵੀ ਮੈਂ ਕਿੰਨੀ ਕਿਸਮਤ ਵਾਲੀ ਆ ਨਾ। ਚੱਲ ਥੋੜੀ ਬਹੁਤੀ ਪ੍ਰੋਬਲਮ ਸਾਡੇ ਘਰ 'ਚ ਹੈਗੀ ਸੀ, ਤੂੰ ਵੀ ਮੇਰੇ ਨਾਲ ਨਾਰਾਜ਼ ਹੋ ਗਈ, ਸਾਹਿਲ ਵੀ ਮੇਰੇ ਨਾਲ ਨਾਰਾਜ਼ ਹੋ ਗਿਆ। ਚੱਲ ਤੁਸੀਂ ਦੋਵੇਂ ਜਾਣੇ ਵੀ ਸੈੱਟ ਹੋ ਗਏ ਹੁਣ, ਕਿੰਨਾ ਪਿਆਰ ਕਰਦੇ ਹੋ ਮੇਰੇ ਨਾਲ। ਤੇ ਰਣਜੀਤ, ਰਣਜੀਤ ਦੀਆਂ ਤੇ ਗੱਲਾਂ ਹੀ ਗਾਂਹ ਦੀਆਂ। ਕਿਸੇ ਕਿਸੇ ਕੁੜੀ ਨੂੰ ਇਦਾਂ ਦਾ ਹਸਬੈਂਡ ਮਿਲਦਾ ਵਾ ਜਿੱਦਾਂ ਦਾ ਮੇਰਾ ਘਰ ਵਾਲਾ ਵਾ। ਆ ਜਾਨ ਨਿਛਾਵਰ ਕਰਦਾ ਕਿਤੇ ਮੇਰੇ ਤੇ। ਵੇਖ ਲਾ, ਮਾੜਾ ਜਿਹਾ ਮੈਂ ਕਿਤੇ ਉਦਾਸ ਹੋਵਾਂ ਨਾ, ਉਸ ਵੇਲੇ ਮੈਨੂੰ ਬਾਹਰ ਲੈ ਜਾਂਦਾ ਘੁਮਾਉਣ ਫਿਰਾਉਣ ਨੂੰ। ਤੇ ਉੱਥੇ ਆਪਣੇ ਹੱਥਾਂ ਨਾਲ ਖਵਾਉਂਦਾ ਮੈਨੂੰ।
ਉਹ ਤਾਂ ਦਿਖਦਾ ਹੀ ਆ।
ਸਹੀ ਗੱਲ ਹੈ, ਪਤਾ ਤੇ ਲੱਗਦਾ ਹੀ ਹੈ ਨਾ। ਤੇ ਹੁਣ ਤੇ ਮੰਮੀ ਜੀ ਵੀ ਬੜਾ ਪਿਆਰ ਕਰਨ ਲੱਗ ਪਏ ਮੇਰੇ ਨਾਲ।
ਹਾਂਜੀ।
ਹੈ ਨਾ, ਹੋਰ ਕੀ ਚਾਹੀਦਾ ਮੈਨੂੰ?
ਬਿਲਕੁਲ ਬਿਲਕੁਲ, ਹਾਂਜੀ। ਜਾਓ ਫਿਰ ਬਣਾ ਲਿਆਓ ਕੁਝ ਖਾਣ।
ਬਸ ਮੈਨੂੰ ਇਹਦੀ ਟੈਨਸ਼ਨ ਹੀ, ਚੱਲ ਆ ਵੀ ਸੈੱਟ ਹੋ ਗਈ, ਸ਼ੁਕਰ ਹੈ ਰੱਬ ਦਾ। ਸ਼ਦੈਣੇ, ਬੰਦਾ ਤੇ ਇਹਨਾਂ ਰਿਸ਼ਤਿਆਂ ਨਾਲ ਹੀ ਉੱਡਿਆ ਫਿਰਦਾ ਵਾ। ਇੱਥੇ ਘੜੀ ਦਾ ਪਤਾ ਨਹੀਂ ਕਿਹਦਾ ਕੀ ਬਣ ਜਾਣਾ। ਸਾਰਾ ਕੁਝ ਇੱਥੇ ਹੀ ਰਹਿ ਜਾਣਾ ਪੁੱਤ। ਆ ਬਸ ਆ ਹਾਸੇ ਦੇ ਜਿਹੜੇ ਦੋ ਬੋਲ ਆ ਨਾ ਤੇ ਆਪਸੀ ਪਿਆਰ ਆ, ਆ ਇਹਦੇ 'ਚ ਸਭ ਕੁਝ।
ਹਾਂਜੀ।
ਦੁਨੀਆ ਤੇ ਐਵੇਂ ਟੁੱਟ ਟੁੱਟ ਮਰਦੀ ਰਹਿੰਦੀ ਹੈ। ਚੱਲ ਮੈਂ ਹੁਣ ਮੈਗੀ ਬਣਾ ਕੇ ਲਿਆਈ, ਤੂੰ ਕਹਿਣਾ ਦੀਦੀ ਕੀ ਹਿਸਟਰੀ ਸ਼ੋ ਕੇ ਬਹਿ ਜਾਂਦੀ ਹੈ।
ਬਿਲਕੁਲ। ਕੋਈ ਹਾਲ ਨਹੀਂ, ਮੂੰਹ ਕੀ ਲਾ ਲਓ, ਇਹ ਤੇ ਗੱਲ ਨੂੰ ਆਉਂਦੀ ਆ। ਇੰਨਾ ਭਾਸ਼ਣ ਦਿੰਦੀ ਵੈਸੇ ਤਾਂ, ਹੋਰ ਭਾਵੇਂ ਸਭ ਕੁਝ ਚੇਂਜ ਹੋ ਜੇ, ਪਰ ਜਿਹੜੀ ਇਹਦੀ ਭਾਸ਼ਣ ਦੇਣ ਦੀ ਆਦਤ ਨਾ, ਉਹ ਨਹੀਂ ਮੈਨੂੰ ਲੱਗਦਾ ਕਦੀ ਇਹਦੇ ਅੰਦਰੋਂ ਜਾਊ। ਓਨੀ ਬਕ ਬਕ, ਓਨੀ ਕਿਚ ਕਿਚ, ਇਹ ਨਹੀਂ ਇਹਦੀ ਖੂਬੀ ਕਿਤੇ ਜਾਣੀ। ਹੋਰ ਭਾਵੇਂ ਸਾਰਾ ਕੁਝ ਜ਼ਿੰਦਗੀ ਚੱਲ ਜੇ। ਚੱਲ ਕੁਝ ਖਾਣ ਲਈ ਤੇ ਆਊਗਾ ਹੀ। ਅੰਦਰ ਵੀ ਕਿਤੇ ਇੰਨਾ ਗੰਦਾ ਹੋਇਆ ਪਿਆ ਵਾ, ਅੰਦਰ ਵੜਨ ਨੂੰ ਉਂਝ ਹੀ ਨੀ ਦਿਲ ਕਰਦਾ। ਲੱਗਦਾ ਇੱਥੇ ਲੰਮੇ ਪੈ ਜਾਂਦੀ ਆ।
ਅੱਜ ਤੇ ਮੈਨੂੰ ਬੜੀ ਖੁਸ਼ੀ ਹੋਣ ਡਈ ਆ। ਲੈ, ਮੇਰਾ ਸਾਰਾ ਪਰਿਵਾਰ ਕੰਪਲੀਟ ਹੋ ਗਿਆ ਵਾ। ਰੱਬ ਕਰੇ ਕਿਸੇ ਦੀ ਨਜ਼ਰ ਨਾ ਲੱਗੇ ਇਹਨਾਂ ਨੂੰ। ਸਾਰੇ ਮੇਰੇ ਨਾਲ ਪਿਆਰ ਕਰਨ ਲੱਗ ਪਏ ਆ। ਪਹਿਲੇ ਮੰਮੀ ਜੀ ਵੀ ਹੋਰ ਤਰ੍ਹਾਂ ਕਰਦੇ ਸੀ, ਹੁਣ ਪਤਾ ਕਿੰਨਾ ਪਿਆਰ ਕਰਦੇ ਮੰਮੀ ਵੀ ਮੇਰੇ ਨਾਲ।
ਸ਼ੁਕਰ ਹੈ ਰੱਬਾ, ਤੂੰ ਮੇਰੀ ਅਰਦਾਸ ਸੁਣ ਲਈ। ਜੇ ਇੱਥੇ ਸਾਡੀ ਭੈਣਾਂ ਭੈਣਾਂ ਦੀ ਨਾ ਬਣਦੀ ਤੇ ਸਾਡਾ ਪਰਿਵਾਰ ਤੇ ਫਿਰ ਨਰਕ ਹੀ ਨਰਕ ਹੀ, ਸਾਰਿਆਂ ਦੀ ਜ਼ਿੰਦਗੀ ਨਰਕ ਹੀ, ਖਾਸ ਕਰਕੇ ਮੇਰੀ ਤੇ ਜ਼ਿਆਦਾ ਹੀ ਨਰਕ ਹੀ, ਕਿਉਂਕਿ ਮੈਂ ਤੇ ਪਹਿਲੇ ਹੀ ਕੁੱਖ ਤੋਂ ਵਾਂਝੀ ਹਾਂ। ਚੱਲ, ਰੱਬ ਜੋ ਕਰਦਾ ਹੈ ਨਾ, ਚੰਗੇ ਲਈ ਕਰਦਾ ਹਮੇਸ਼ਾ। ਬੜਾ ਅੱਜ ਚੰਗਾ ਲੱਗਾ ਮੈਨੂੰ। ਫੋਨ ਕਰਕੇ ਸੀਮਾ ਭਾਬੀ ਹੁਣਾਂ ਨੂੰ ਵੀ ਦੱਸਦੀ ਆ ਵੀ ਅੱਜ ਬੜੀ ਖੁਸ਼ੀ ਹੋਣ ਡਈ ਆ, ਸਿਮਰਤ ਨੇ ਮੈਨੂੰ ਬੁਲਾਇਆ, ਸਾਹਿਲ ਨੇ ਮੈਨੂੰ ਬੁਲਾਇਆ। ਚੱਲ ਮੈਗੀ ਬਣਾ ਦਾਂ ਇਹਦੇ ਲਈ ਸ਼ਦੈਣ ਲਈ ਪਹਿਲੇ ਮੈਂ।